ਹਾਂਜੀ ਮਾਤਾ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ?
ਕਸ਼ਮੀਰ ਕੌਰ ਮੇਰਾ ਨਾਮ ਆ, ਮੇਰੇ ਘਰ ਵਾਲੇ ਦਾ ਨਾਮ ਲਖਵੀਰ ਸਿੰਘ ਆ।
ਇੱਕ ਤੁਹਾਡੀ ਨਾ ਵੀਡੀਓ ਵਾਇਰਲ ਹੋਈ ਸੀ ਜਿਹੜੀ ਵੀ ਤੁਸੀਂ ਅਪੀਲ ਕੀਤੀ ਵੀ ਸਾਡੀ ਜਿਹੜੀ ਮਦਦ ਕੀਤੀ ਜਾਵੇ, ਤੇ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ? ਕੀ ਮਸਲਾ ਸੀ ਤੁਹਾਡਾ ਸਾਰਾ?
ਅਸੀਂ ਇਹੋ ਕਹਿੰਦੇ ਆ ਕਿ ਸਾਡੀ ਮਦਦ ਕੀਤੀ ਜਾਵੇ। ਅਸੀਂ ਮਦਦ ਮਾਰੇ ਆਪਣੇ ਕੋਲ ਸੱਦਿਆ ਆ ਤੇ ਇਹਨਾਂ ਨੂੰ ਅਪੀਲ ਕਰਦੇ ਆ ਕਿ ਸਾਡੀ
ਕਿਹੜੇ ਮਸਲੇ ਦੀ ਮਦਦ ਮੰਗਦੇ?
ਸਾਡੇ ਨਾਲ ਬਹੁਤ ਝਗੜਾ ਸਾਡੇ ਨਾਲ ਕਰ ਰਹੇ ਆ, ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ। ਤੇ ਅਸੀਂ ਇਹੋ ਕਹਿੰਦੇ ਆ, ਸਾਨੂੰ ਰਾਹ ਰਸਤੇ ਵੀ ਜਾਂਦੇ ਆ, ਸਾਨੂੰ ਗਾਲੀ ਗਲੋਚ, ਮਾੜੇ ਚੰਗੇ ਸ਼ਬਦ ਬੋਲਦੇ ਆ, ਸਾਨੂੰ ਚੂੜੀਓ ਕੁੱਤਿਓ ਤੋਂ ਸਿਵਾਏ ਸਾਨੂੰ ਬੋਲਦੇ ਨਹੀਂ ਗੇ। ਅਸੀਂ ਇਹੋ ਕਹਿੰਦੇ ਆ ਕਿ ਸਾਨੂੰ ਸੁੱਖ ਦਾ ਸਾਹ ਲੈਣਾ ਅਸੀਂ ਚਾਹੁੰਦੇ ਆ। ਜੇ ਸਾਨੂੰ ਪ੍ਰਸ਼ਾਸਨ ਕਹੇ ਤਾਂ ਅਸੀਂ ਸੁੱਖ ਦਾ ਸਾਹ ਲੈ ਸਕਦੇ ਆ, ਨਹੀਂ ਤੇ ਅਸੀਂ ਇੱਥੇ ਜੀਣਾ ਸਾਡਾ ਬਹੁਤ ਹਰਾਮ ਵਾ। ਮੇਰੀਆਂ ਨਹੁੰਆਂ ਧੱਕੇ ਖਾਂਦੀਆਂ ਫਿਰਦੀਆਂ, ਬੇਟੇ ਮੇਰੇ ਬਾਹਰ ਵਾ। ਮੈਂ ਇਸ ਵਕਤ ਅਸੀਂ ਦੋਵੇਂ ਜੀ ਆ, ਨਾਲ ਮੇਰੀ ਗੁੱਡੀ ਇੱਥੇ ਰਹਿ ਰਹੀ ਹੈ ਨਾਲ ਸਾਡੇ।
ਕਿਹਨਾਂ ਵੱਲੋਂ ਜਿਹੜਾ ਵੀ ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ, ਕੀ ਨਾਮ ਹੈ ਉਹਨਾਂ ਦਾ ਜੀ?
ਇੱਕ ਦਾ ਨਾਂ ਹੈਗਾ ਵਾ ਜਗਦੀਪ ਸਿੰਘ, ਉਹਨਾਂ ਦੇ ਪਿਓ ਦਾ ਨਾਂ, ਇੱਕ ਦਾ ਨਾਂ ਸੁਖਬੀਰ ਸਿੰਘ ਵਾ, ਇੱਕ ਦਾ ਨਾਂ ਹੈਗਾ ਵਾ ਮਲਕੀਤ ਸਿੰਘ, ਉਹਨਾਂ ਦੇ ਪਿਓ ਦਾ ਨਾਮ ਵਾ, ਇੱਕ ਦਾ ਨਾਂ ਤਰਜਿੰਦਰ ਸਿੰਘ ਆ, ਉਹਦਾ
ਕੀ ਕਾਰਨ ਹੈ ਤੁਹਾਨੂੰ ਇੱਦਾਂ ਕਹਿਣ ਦਾ?
ਇਹ ਸਾਡੇ ਰਸਤੇ ਤੋਂ ਝਗੜਾ ਵਾ, ਰਸਤੇ ਤੇ ਨੁੱਕਰ ਵੱਢ ਕੇ ਇਹਨਾਂ ਨੇ ਖਾਲ ਪਾ ਲਿਆ ਵਾ। ਜੇ ਅਸੀਂ ਕਹਿੰਦੇ ਸੀਗੇ ਤੇ ਸਾਡਾ ਪਾਣੀ ਵੀ ਨਹੀਂ ਲੰਘਣ ਦਿੱਤਾ ਇਹਨਾਂ ਨੇ। ਸਾਡੇ ਘਰ ਨੂੰ ਘੇਰਾ ਪਾ ਕੇ ਮਾਰ ਕੁੱਟ ਕਰਕੇ ਤੇ ਸਾਡੇ ਤੇ ਮਤਲਬ ਕਹਿਣ ਦਾ ਇਹੋ ਹੀ ਆ ਵੀ ਸਾਡੇ ਇਹਨਾਂ ਨੇ ਕੁੱਟ ਮਾਰ ਕਰਕੇ ਤੇ ਸਾਡੀ ਵਹਿਣੀ ਪੂਰ ਦਿੱਤੀ। ਅਸੀਂ ਪਾਣੀ ਦੇ ਵਿੱਚੋਂ ਦੀ ਲੰਘ ਰਹੇ ਆ, ਤਾਰ ਸਾਡੀ ਥੱਲੇ ਸੁੱਟੀ ਪਈ ਆ। ਅਸੀਂ ਇਸ ਕਰਕੇ ਪੋਤੇ ਪੋਤਰੀਆਂ ਨੂੰ ਵੀ ਲੈ ਕੇ ਲੰਘਦੇ ਰਹੇ ਆ। ਅਸੀਂ ਬੜੇ ਖਤਰੇ ਦੇ ਵਿੱਚੋਂ ਦੀ ਲੰਘ ਰਹੇ ਆ, ਪਾਣੀ ਬਹੁਤ ਜ਼ਿਆਦਾ ਵਾ। ਅਸੀਂ ਇੱਦਾਂ ਹੀ 3 ਸਾਲ ਲੰਘਾਏ ਆ, ਇੱਦਾਂ ਹੀ ਲੰਘਦੇ ਰਹੇ ਆ। ਤਾਂ ਸਾਡੀ ਇਹੋ ਬੇਨਤੀ ਮੈਂ ਇਹਨਾਂ ਦੇ ਅੱਗੇ ਕੀਤੀ ਆ ਵੀ ਮੇਰੀ ਬੇਨਤੀ ਨੂੰ ਸੁਣੋ ਆ ਕੇ, ਮੇਰੀ ਅਰਜ਼ ਨੂੰ ਸੁਣੋ ਮੇਰੀ ਆ ਕੇ। ਮੈਂ ਬਹੁਤ ਦੁਖੀ ਆ, ਮੈਂ ਦੁਖੀ ਹੋ ਕੇ ਮੈਂ ਪ੍ਰਸ਼ਾਸਨ ਨੂੰ ਸੱਦਿਆ ਆਪਣੇ ਘਰ ਵਿੱਚ।
ਅੱਜ ਜਥੇਬੰਦੀ ਵਾਲੇ ਪਹੁੰਚੇ ਤੁਹਾਡੇ ਘਰ ਤੇ ਕੀ ਵਿਸ਼ਵਾਸਨ ਦਿਵਾਇਆ ਜੀ ਇਹਨਾਂ ਜੀ?
ਇਹਨਾਂ ਦੇ ਵਿਸ਼ਵਾਸ ਇਹੋ ਹੀ ਆ ਵੀ ਤੁਹਾਨੂੰ ਕੋਈ ਗੱਲ ਨਹੀਂ, ਅਸੀਂ ਜਾਂਦੇ ਆ ਤੁਹਾਡੇ ਨਾਲ, ਅਸੀਂ ਸਾਥ ਦੇਵਾਂਗੇ, ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਤੁਰਾਂਗੇ। ਤਾਂ ਅਸੀਂ ਇਹੋ ਹੀ ਇਹਨਾਂ ਦੇ ਅੱਗੇ ਬੇਨਤੀ ਕਰਦੀ ਹਾਂ ਮੈਂ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਕਲਾਨੌਰ ਪਿੰਡ ਵਿੱਚ ਪਹੁੰਚੇ ਜੇ, ਕੀ ਕਾਰਨ ਹੈ ਤੇ ਕੀ ਗੱਲ ਹੈ ਜੀ? ਪਹਿਲਾਂ ਆਪਣਾ ਨਾਮ ਦੱਸ ਕੇ ਜੀ।
ਮੈਂ ਹਰਦੀਸ ਸਿੰਘ ਭੰਗਾਲੀ, ਚੇਅਰਮੈਨ ਭਗਵਾਨ ਵਾਲਮੀਕ ਸੰਘਰਸ਼ ਦਲ। ਇੱਕ ਇਹ ਸਾਡੇ ਸਤਿਕਾਰਯੋਗ ਮਾਤਾ ਕਸ਼ਮੀਰ ਕੌਰ ਜੀ, ਇਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇਹਨਾਂ ਨੇ ਸਮਾਜ ਨੂੰ ਅਪੀਲ ਕੀਤੀ ਹੈ ਕਿ ਸਾਡੀ ਕੋਈ ਮਦਦ ਵਾਸਤੇ ਅੱਗੇ ਆਵੇ। ਇਹਨਾਂ ਦੇ ਕਹਿਣ ਮੁਤਾਬਕ ਲਗਭਗ 3 ਸਾਲ ਤੋਂ ਇੱਥੇ ਰਹਿ ਰਹੇ ਨੇ। ਉਹ ਇੱਥੇ ਜਗ੍ਹਾ ਲੈ ਕੇ ਇਹਨਾਂ ਮਕਾਨ ਤੇ ਬਣਾ ਲਿਆ, ਪਰ ਇੱਥੇ ਜਨਰਲ ਕੈਟਾਗਰੀ ਦੇ ਬੰਦੇ ਰਹਿਣ ਕਰਕੇ ਉਹ ਇਹਨਾਂ ਨੂੰ ਚੰਗਾ ਨਹੀਂ ਸਮਝਦੇ। ਪਰਿਵਾਰ ਦੱਸ ਰਿਹਾ ਵਾ ਕਿ ਇੱਥੇ ਜਿਹੜੀ ਇਹਨਾਂ ਨੇ ਅਸੀਂ ਵੇਖਿਆ, ਮੌਕਾ ਵੀ ਵੇਖਿਆ ਆ, ਜਿਹੜੀ ਗਲੀ ਆ ਉਹਦੇ ਵਿੱਚ ਬਹੁਤ ਚਿੱਕੜ ਆ, ਉਹਨਾਂ ਦਾ ਪਾਣੀ ਦਾ ਨਿਕਾਸ ਨਹੀਂ ਕਰਨ ਦਿੰਦੇ, ਬੱਤੀ ਨਹੀਂ ਜਗ੍ਹਾ ਦਿੰਦੇ, ਬੱਤੀ ਵਾਲੀ ਤਾਰ ਥੱਲੇ ਡਿੱਗੀ ਪਈ ਆ। ਇਸ ਮਸਲੇ 'ਚ ਪਹਿਲਾਂ ਵੀ ਇਹਨਾਂ ਦੇ ਕਾਫੀ ਦਰਖਾਸਤਾਂ ਹੋਈਆਂ ਨੇ, ਪਰ ਹੁਣ ਤੱਕ ਕਿਤੇ ਸੁਣਵਾਈ ਨਹੀਂ ਹੋਈ। ਅਖੀਰ ਤੇ ਇਹਨਾਂ ਨੇ ਕੋਰਟ ਦਾ ਸਹਾਰਾ ਲਿਆ ਹੈ, ਕੋਰਟ ਦੇ ਵਿੱਚ ਕੇਸ ਚੱਲ ਰਿਹਾ ਪਿਆ ਹੈ, ਪਰ ਫਿਰ ਕੋਰਟ ਦੇ ਵਿੱਚ ਕੇਸ ਚੱਲਣ ਦੇ ਬਾਵਜੂਦ ਵੀ ਪੀੜਤ ਪਰਿਵਾਰ ਕਹਿੰਦਾ ਕਿ ਸਾਨੂੰ ਰਸਤੇ 'ਚ ਰੋਕਿਆ ਜਾਂਦਾ ਆ, ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ, ਗਾਲੀ ਗਲੋਚ ਕੀਤਾ ਜਾਂਦਾ ਆ। ਜਦੋਂ ਥਾਣੇ ਪਠਾਣੇ ਜਾਂਦੇ ਆ, ਸ਼ਾਸਨ ਪ੍ਰਸ਼ਾਸਨ ਜਾਂਦੇ ਆ, ਕੋਈ ਸੁਣਵਾਈ ਨਹੀਂ ਹੁੰਦੀ।
ਕਾਰਨ ਕੀ ਹੈ ਜੀ ਰੋਕਣ ਦਾ ਜੀ?
ਕਾਰਨ ਪੀੜਤ ਪਰਿਵਾਰ ਦੇ ਕਹਿਣ ਮੁਤਾਬਕ ਇਹ ਆ ਕਿ ਉਹ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ, ਇਹ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ। ਉਹ ਕਹਿੰਦੇ ਨੇ ਕਿ ਤੁਹਾਨੂੰ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਫਿਰ ਉਹ ਗੱਲ ਕਰਦੇ ਨੇ ਕਿ ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ, ਤੁਸੀਂ ਸਾਡੇ ਵਿੱਚ ਰਹਿਣ ਦੇ ਹੱਕਦਾਰ ਨਹੀਂ ਜੀ। ਭਾਈ ਨਿਰਮਲ ਸਿੰਘ ਖਾਲਸਾ ਜੀ ਐਡੇ ਵੱਡੇ ਵਿਦਵਾਨ ਸਨ, ਉਹਨਾਂ ਨੇ ਇੱਕ ਚੈਨਲ ਤੇ ਇੰਟਰਵਿਊ ਦੌਰਾਨ ਦੱਸਿਆ ਸੀ ਕਿ ਕਹਿੰਦੇ ਨੇ ਕਿ ਇਹ ਲੋਕ ਤਾਂ ਸਾਨੂੰ ਮਰਿਆਂ ਨੂੰ ਵੀ ਕਬਰਾਂ ਵਿੱਚ ਸੰਸਕਾਰ ਨਹੀਂ ਕਰਨ ਦਿੰਦੇ ਤੇ ਜੀਂਦੇ ਜਿਆਂ ਨੂੰ ਕਿੱਥੇ ਲਾਗੇ ਲੱਗਣ ਦੇਣਾ। ਇਹ ਕਰਕੇ ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਹਾਂ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਇਹ ਦਰ ਦਰ ਧੱਕੇ ਖਾ ਕੇ ਥਾਣਿਆਂ ਪਠਾਣਿਆਂ 'ਚ ਐਸਡੀਐਮ ਦੇ, ਤਹਿਸੀਲਦਾਰ ਦੇ, ਬੀਡੀਓ ਦੇ ਹਰ ਥਾਂ ਦਰਖਾਸਤਾਂ ਦਿੱਤੀਆਂ, ਪਰ ਕੋਈ ਸੁਣਵਾਈ ਨਹੀਂ ਹੋਈ। ਅੱਜ ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਸ ਪੀੜਤ ਪਰਿਵਾਰ ਦੀ ਸੁਣਵਾਈ ਹੋਵੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਪ੍ਰਸ਼ਾਸਨ ਨੇ ਕਿਤੇ ਕੁਤਾਹੀ ਵਰਤੀ ਤਾਂ ਸਾਨੂੰ ਮਜਬੂਰਨ ਸੰਘਰਸ਼ ਕਰਨਾ ਪਵੇਗਾ।
ਅਗਰ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਜੇ ਪ੍ਰਸ਼ਾਸਨ ਨੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਨਾ ਕੀਤੀ, ਪੀੜਤ ਪਰਿਵਾਰ ਨੂੰ ਇਨਸਾਫ ਨਾ ਦਿਵਾਇਆ, ਤੇ ਆਪਾਂ ਫਿਰ ਅਗਲੀ ਰਣਨੀਤੀ ਲਿਖਾਂਗੇ ਔਰ ਸੰਘਰਸ਼ ਦਾ ਰਾਹ ਅਪਣਾਵਾਂਗੇ।
ਹਾਂਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਭਾਜੀ ਦਲਜੀਤ ਸਿੰਘ ਹੈ, ਕਲਾਨੌਰ ਦੇ ਰਹਿਣ ਵਾਲੇ ਹਾਂ ਜੀ।
ਕਿਹੜਾ ਪਿੰਡ ਹੈ ਜੀ? ਹਾਂਜੀ ਸਰ, ਤੁਹਾਡੇ ਲਾਗੇ ਗੁਆਂਢ ਆ ਕਸ਼ਮੀਰ ਕੌਰ, ਉਹਨਾਂ ਤੁਹਾਡੇ ਤੇ ਇਲਜ਼ਾਮ ਲਾਏ ਆ ਵੀ ਜਦੋਂ ਅਸੀਂ ਬਾਜ਼ਾਰ ਦੇ ਵਿੱਚ ਲੰਘਦੇ ਹਾਂ ਤੇ ਸਾਨੂੰ ਜਿਹੜਾ ਵੀ ਗਾਲੀ ਗਲੋਚ ਕੀਤਾ ਜਾਂਦਾ, ਉਹਦਾ ਕੀ ਕਾਰਨ ਹੈ ਤੇ ਕੀ ਗੱਲ ਹੈ ਜੀ?
ਇਹ ਭਾਜੀ ਜਿਹੜੇ ਇਲਜ਼ਾਮ ਲੱਗੇ ਆ ਨਾ, ਇਹ ਬਿਲਕੁਲ ਸਾਰੇ ਗਲਤ ਹੈਗੇ ਨੇ। ਗਾਲੀ ਗਲੋਚ ਅੱਗੋਂ ਉਹ ਸਾਨੂੰ ਕਰਦੇ ਨੇ, ਅਸੀਂ ਉਹਨਾਂ ਨੂੰ ਕਦੀ ਕੋਈ ਗਾਲੀ ਗਲੋਚ ਨਹੀਂ ਕੀਤਾ। ਸਾਡੇ ਜੀ ਜਿੰਨੇ ਵੀ ਆ, ਉਹ ਕਦੀ ਵੀ ਇਹਨਾਂ ਨੂੰ ਕੋਈ ਤੰਗ ਨਹੀਂ ਕਰਦਾ ਹੈਗਾ। ਜਦੋਂ ਅਸੀਂ ਲੰਘਦੇ ਹਾਂ, ਸਗੋਂ ਉਲਟਾ ਸਾਨੂੰ ਇਹ ਗਾਲੀ ਗਲੋਚ ਕਰਦੇ ਨੇ। ਜਿੰਨੇ ਵੀ ਫੈਸਲੇ ਹੋਏ ਨੇ ਹੁਣ ਤੱਕ, ਉਹ ਸਾਰੇ ਸਾਡੇ ਇੱਥੇ ਮੋਹਤਬਾਰ ਪ੍ਰਧਾਨ ਸਾਹਿਬ ਨੇ, ਇਹਨਾਂ ਦੇ ਵਿੱਚ ਬਹਿ ਕੇ ਜਿਹੜੇ ਇਹਨਾਂ ਨੇ ਫੈਸਲੇ ਕਰਵਾਏ ਨੇ। ਤੁਸੀਂ ਸਾਰੀ ਜਾਣਕਾਰੀ ਉਹਨਾਂ ਕੋਲੋਂ ਹੀ ਲੈ ਸਕਦੇ ਹੋ। ਸਾਡੇ ਵਿੱਚ ਹੀ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਤੁਸੀਂ ਉਹਨਾਂ ਕੋਲੋਂ ਸਭ ਪਤਾ ਕਰ ਸਕਦੇ ਹੋ ਜੀ।
ਮੈਂ ਵੀਰ ਜੀ ਯੂਨੀਅਨ ਤੋਂ ਪ੍ਰਧਾਨ ਸਰਵਣ ਸਿੰਘ ਕਲਾਨੌਰ ਤੋਂ।
ਕੀ ਨਾਂ ਹੈ ਜੀ ਸਰ?
ਮੇਰਾ ਨਾਮ ਸਰਵਣ ਸਿੰਘ ਹੈ ਜੀ।
ਹਾਂਜੀ ਸਰ, ਇੱਕ ਨਾ ਇਹਨਾਂ ਤੇ ਕਸ਼ਮੀਰ ਕੌਰ ਵੱਲੋਂ ਜਿਹੜੇ ਵੀ ਇਲਜ਼ਾਮ ਲਾਏ ਗਏ ਨੇ ਵੀ ਸਾਨੂੰ ਜਾਤੀ ਸੂਚਕ ਜਿਹੜੇ ਵੀ ਸ਼ਬਦ ਬੋਲੇ ਜਾਂਦੇ ਨੇ ਜਾਂ ਗਲੀ ਦੇ ਵਿੱਚ ਘੇਰ ਕੇ ਜਿਹੜਾ ਵੀ ਸਾਨੂੰ ਜਲੀਲ ਕੀਤਾ ਜਾਂਦਾ, ਉਹਦਾ ਕੀ ਕਾਰਨ ਹੈ ਜੀ?
ਇਹ ਜੀ ਬਿਲਕੁਲ ਝੂਠੇ ਬਿਆਨ ਨੇ ਇਹਨਾਂ ਦੇ, ਬੇਬੁਨਿਆਦੀ ਬਿਆਨ ਨੇ। ਇਹ ਜੋ ਵੀ ਕਰਦੇ ਨੇ ਬਿਲਕੁਲ ਗਲਤ ਕਰਦੇ ਨੇ। ਆਹ ਵੇਖੋ ਜੀ, ਇਹਨਾਂ ਦੇ ਫੈਸਲੇ ਹੋਏ ਨੇ। ਇਹਨਾਂ ਦੇ
ਸਿੱਧਾ ਕਰ।
ਇਹ ਜੀ ਇਹਨਾਂ ਦਾ ਇੱਕ ਪਹਿਲਾ ਫੈਸਲਾ ਜੋ ਮੈਂ ਥਾਣੇ 'ਚ ਬਹਿ ਕੇ ਕਰਵਾਇਆ ਸੀ, ਇਹਦੇ ਵਿੱਚ ਇਹਨਾਂ ਨੇ ਮਾਫੀ ਵੀ ਮੰਗੀ ਹੈ ਔਰ ਇਹਨਾਂ ਦਾ ਫੈਸਲਾ ਵੀ ਤੈਅ ਕਰਾਇਆ।
ਹਾਂਜੀ। ਹਾਂਜੀ।
ਕਹਿੰਦੇ ਨੇ ਵੀ ਇਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਏਗੀ। ਉਸ ਤੋਂ ਅੱਗੇ ਆ ਗਿਆ ਜੀ ਆ ਸਰਬਜੀਤ ਸਿੰਘ SHO ਸਾਹਿਬ ਰਹੇ ਨੇ, ਉਹਨਾਂ ਦਾ ਫੈਸਲਾ, ਉਹ 'ਚ ਵੀ ਇਹਨਾਂ ਨੇ ਮਾਫੀ ਮੰਗੀ ਆ। ਇਹ ਤੀਸਰਾ ਫੈਸਲਾ ਆ ਗਿਆ ਜੀ ਅੱਗੇ ਆਪਣੇ SHO major ਸਾਹਿਬ ਰਹੇ ਨੇ, ਉਹਨਾਂ ਦਾ ਫੈਸਲਾ। ਉਸ ਤੋਂ ਬਾਅਦ ਸਾਡੇ ਇਹ ਆਪਣੇ ਮੋਹਤਬਰ ਨੇ ਆਮ ਪਾਰਟੀ ਦੇ, ਇਹਨਾਂ ਨੇ ਮਿੰਤੀ 'ਚ ਵੀ ਇਹਨਾਂ ਦਾ ਸ਼ੱਕ ਪੂਰਾ ਕੱਢਿਆ, ਰਾਹ ਵੀ ਪੂਰਾ ਛੱਡਿਆ, ਸਗੋਂ 2 ਫੁੱਟ ਵੱਧ ਰਾਹ ਛੱਡਿਆ ਜੀ, ਉਹ ਫੇਰ ਵੀ ਨਹੀਂ ਇਹ ਕਿਸੇ ਬੰਨੇ ਮੰਨਦੇ।
ਮਿੰਤੀ ਦਾ ਮਿੰਤੀ ਕਰਾਈ। ਰੋੜੇ ਆ ਕੋਠੇ ਚੜ੍ਹ ਕੇ ਧੱਕੇ ਆ ਰੋੜੇ ਮਾਰਨ ਡੇ,
ਆਹ ਬਾਕੀ ਗਲਤ ਨੇ। ਬਾਕੀ ਰਹਿ ਗਈ ਆਹ ਗੱਲ ਆ, ਵੇਖੀ ਜਾਓ ਨਾਲ ਨਾਲ।
ਰੋੜੇ ਮਾਰਨ ਡੇ ਉੱਤੇ ਚੜ੍ਹ ਕੇ।
ਵੀਰ ਜੀ, ਉਹਨਾਂ ਦਾ ਕਹਿਣਾ ਵਾ ਕਿ ਸਾਡਾ ਪਾਣੀ ਦਾ ਨਿਕਾਸ ਰੋਕਿਆ ਗਿਆ ਵਾ।
ਪਾਣੀ ਦਾ ਨਿਕਾਸ ਨਹੀਂ ਰੋਕਿਆ ਜੀ, ਜਦੋਂ ਸਾਡੀ ਪੈਲੀ 'ਚ ਹੀ ਪਾਣੀ ਪੈ ਰਿਹਾ, ਸਾਡੀ ਫਸਲ ਖਰਾਬ ਹੋ ਰਹੀ ਹੈ, ਤਾਂ ਅਸੀਂ ਇਹਨਾਂ ਦੇ ਪਾਣੀ ਨੂੰ ਕੀ ਆਖਣਾ, ਜਿੱਥੇ ਮਰਜ਼ੀ ਜਾਏ।
ਸਰ, ਇੰਨੇ ਤੁਸੀਂ ਜਿਹੜੇ ਵੀ ਫੈਸਲੇ ਵਿਖਾ ਦਿੱਤੇ ਤੇ ਕਾਰਨ ਕੀ ਹੈ ਜੀ ਫਿਰ ਵੀ ਲੜਾਈ ਜਿਹੜੀ ਵਾਰ-ਵਾਰ ਹੋਣ ਦਾ ਕਾਰਨ?
ਸਰ, ਇਹਨਾਂ ਦੇ ਇੱਕ ਦਿਮਾਗੀ ਨੁਕਸ ਆ, ਜਿਹੜੇ ਬਾਰ-ਬਾਰ ਜਿਹੜੇ ਕਦੀ ਕਿਸੇ ਥਾਣੇ 'ਚ, ਕਦੀ SSP, ਕਦੀ DSP। ਮੇਰੇ ਬਾਰੇ ਇਹਨਾਂ ਬਾਰੇ ਤੁਸੀਂ ਕਦੋਂ ਵੀ ਪਤਾ ਕਰ ਸਕਦੇ ਹੋ। ਪਤਾ ਨਹੀਂ ਕਿੰਨੀ ਵਾਰ ਅਸੀਂ SSP, DSP ਸਾਹਿਬ ਕੋਲ ਜਾ ਕੇ ਇਹਨਾਂ ਦੇ ਫੈਸਲੇ ਕਰਵਾਏ ਨੇ, ਕੀਤੇ ਨੇ, ਪਰ ਫੇਰ ਵੀ ਇਹ ਬੰਦਾ ਮੁੜਦਾ ਨਹੀਂ। ਪਤਾ ਨਹੀਂ ਵੀ ਇਹਦੇ ਦਿਮਾਗ 'ਚ ਕੀ ਗੱਲ ਆ ਕਿ ਜਾਂ ਵੈਸੇ ਹੀ।
ਪਰ ਪਰਿਵਾਰ ਦਾ ਇਹ ਵੀ ਕਹਿਣਾ ਵੀ ਸਾਨੂੰ ਜਿਹੜਾ ਵੀ ਇੱਥੋਂ ਘਰੋਂ ਜੋ ਕੱਢਣ ਨੂੰ ਜਿਹੜਾ ਵੀ ਇਹਨਾਂ ਮਜਬੂਰ ਕੀਤਾ, ਚਾਰ ਪੰਜ ਜਿਹੜੇ ਵੀ ਲਾਗੇ ਡੇਰੇ ਵਾਲੇ ਸਾਰਿਆਂ ਨੇ।
ਨਹੀਂ ਜੀ ਨਹੀਂ, ਇਹ ਬਿਲਕੁਲ ਝੂਠ ਆ, ਬੇਬੁਨਿਆਦੀ ਗੱਲਾਂ ਨੇ। ਕਿਤੋਂ ਵੀ ਤੁਸੀਂ ਆ ਲਾਗੋ ਚਾਗੋ ਪਤਾ ਕਰ ਸਕਦੇ ਹੋ। ਜੇ ਇਹਨਾਂ 'ਚ ਕੋਈ ਗਲਤੀ ਹੋਏਗੀ ਤੇ ਇਹ ਜ਼ਿੰਮੇਵਾਰ ਨੇ, ਨਹੀਂ ਤੇ ਉਹ ਤੇ ਫਿਰ ਹੈ ਹੀ ਨਹੀਂ।
ਨੌਂ ਨੂੰ।